ਟੁੱਕੀ ਟੁੱਕੀ ਰਹਿ ਨਹੀਂ ਦੇਣੀ, ਮੱਕੀ ਬਹਿ ਨਹੀਂ ਦੇਣੀ, ਟੁੱਕੀ ਟੁੱਕੀ ਰਹਿ ਨਹੀਂ ਦੇਣੀ, ਮੱਕੀ ਬਹਿ ਨਹੀਂ ਦੇਣੀ, ਟੁੱਕੀ ਟੁੱਕੀ ਰਹਿ ਨਹੀਂ ਦੇਣੀ, ਮੱਕੀ ਬਹਿ ਨਹੀਂ ਦੇਣੀ। ਆ ਗਿਆ ਬਾਈ, ਆ ਗਿਆ, ਆ ਗਿਆ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਤੇਰੀ ਸੋਚ ਤੇ ਸਾਡੇ ਵਾਸਤੇ ਕਾਂਗਰਸ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਂਗਰਸ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੱਜ ਦਾ ਇਹ ਰੋਡ ਸ਼ੋਅ ਇੱਕ ਇੱਕ ਵਰਕਰ ਡੇਰਾ ਬਾਬਾ ਨਾਨਕ ਹਲਕੇ ਦਾ ਦੇ ਸਕਦੇ ਹੋ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਇਹ ਡੇਰਾ ਬਾਬਾ ਨਾਨਕ ਦੀ ਧਰਤੀ ਦਾ, ਡੇਰਾ ਬਾਬਾ ਨਾਨਕ ਹਲਕੇ ਦਾ ਵੋਟਰ ਅੱਜ ਕਾਂਗਰਸ ਪਾਰਟੀ ਦੀ ਅੱਜ ਦੇ ਰੋਡ ਸ਼ੋਅ 'ਚ ਕੋਈ ਵੀ ਬਾਹਰ ਦੇ ਲੋਕ ਨਹੀਂ ਹੈ। ਇਹ ਡੇਰਾ ਬਾਬਾ ਨਾਨਕ ਹਲਕੇ ਦੇ ਵੋਟਰ ਅੱਜ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਦੀ ਜਿੱਤ ਦਾ ਮੋਹਰ ਲਾਉਂਦਾ ਅੱਜ ਇਸ ਹਲਕੇ ਦਾ ਇੱਕ ਇੱਕ ਵੋਟਰ। ਪੰਜਾਬ ਦਾ ਸ਼ੇਰ ਸੁਖਜਿੰਦਰ ਸਿੰਘ ਰੰਧਾਵਾ। ਬੋਲੇ ਸੋਹਣੇ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਚਲੋ, ਬੇਨਤੀ ਹੈ ਕਿ ਥੋੜੀ ਥੋੜੀ ਗੱਡੀ ਤੋਰੋ, ਸਾਨੂੰ ਰਾਹ ਪੜੋ। ਅੱਜ ਦੇ ਕਾਂਗਰਸ ਪਾਰਟੀ ਦੇ ਰੋਡ ਸ਼ੋਅ ਦੇ ਵਿੱਚ ਇੱਕ ਇੱਕ ਵੋਟਰ ਡੇਰਾ ਬਾਬਾ ਨਾਨਕ ਹਲਕੇ ਦਾ ਦੇਖ ਸਕਦੇ ਹੋ। ਸਾਰੇ ਵੋਟਰ ਡੇਰਾ ਬਾਬਾ ਨਾਨਕ ਹਲਕੇ ਦੇ ਜਿੱਥੋਂ ਤੱਕ ਨਜ਼ਰ ਜਾਂਦੀ ਆ, ਅੱਜ ਕਾਂਗਰਸ ਪਾਰਟੀ ਦਾ ਵਰਕਰ, ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇਸ ਰੋਡ ਸ਼ੋਅ ਦਾ ਹਿੱਸਾ ਬਣੇ ਨੇ। ਜਿੱਥੋਂ ਤੱਕ ਨਜ਼ਰ ਜਾਂਦੀ ਆ, ਅੱਜ ਕਾਂਗਰਸ ਪਾਰਟੀ ਦੇ ਝੰਡੇ ਬੁਲੰਦ ਹੁੰਦੇ ਦੇਖ ਰਹੇ ਹੋ। ਰੰਧਾਵਾ ਸਾਡੀ ਬੱਲੇ ਬੱਲੇ, ਬਾਕੀ ਸਾਰੇ।
ਬਾਕੀ ਸਾਰੇ ਥੱਲੇ ਥੱਲੇ,
ਸਾਡੀ ਬੱਲੇ ਬੱਲੇ। ਮੇਰਾ ਵੀ ਪੀਬੀ ਨੜਿਨਵੇਂ ਨੰਬਰ ਵਾਲਿਆਂ ਨੂੰ ਰਾਹ ਦੇ ਦਿਓ। ਪੀਬੀ ਨੜਿਨਵੇਂ ਕਦੀ ਕੀ ਸਾਹ ਲੰਘ ਜਾਂਦਾ। ਖਾਲੀ ਗੱਡੀਆਂ ਨੇ, ਮੇਰਾ ਵੀ ਰਾਹ ਦੇ ਦਿਓ ਉਹਨਾਂ ਨੂੰ। ਪੀਬੀ ਨੜਿਨਵੇਂ ਨੰਬਰ ਪੰਜਾਬ ਤੋਂ ਦੂਰੋਂ,
ਭਾਈ, ਦੁਬਾਰਾ ਬੋਲਿਓ।
ਸਾਰੇ ਪੰਜਾਬ ਤੋਂ ਬਈ ਆਏ ਨੇ ਮੇਰੇ ਵੀਰ ਬਾਹਰੋਂ ਨੇ।
ਭਾਜੀ,
ਸਾਡੇ ਮਹਿਮਾਨ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਇਹ ਮਹਿਮਾਨ ਆਏ ਨੇ ਬਾਹਰੋਂ, ਇਹਨਾਂ ਨੂੰ ਰਾਹ ਦੇ ਦਿਓ ਮੇਰਾ ਵੀਰ। ਮੇਰੀ ਬੇਨਤੀ ਹੈ ਕਿ ਬਹੁਤ ਸਾਰੀਆਂ ਗੱਡੀਆਂ ਆਮ ਆਦਮੀ ਪਾਰਟੀ ਦੀਆਂ ਬਾਹਰਲੇ ਜ਼ਿਲ੍ਹੇ ਤੋਂ ਆਈਆਂ, ਉਹ ਸਾਡੇ ਮਹਿਮਾਨ ਨੇ, ਉਹਨਾਂ ਨੂੰ ਕਿਸੇ ਨੇ ਗਲਤ ਨਹੀਂ ਬੋਲਣਾ। ਉਹ ਕਿਉਂਕਿ ਬਾਹਰਲੇ ਜ਼ਿਲ੍ਹੇ ਤੋਂ ਗੱਡੀਆਂ ਆਈਆਂ, ਇਸ ਕਰਕੇ ਉਹਨਾਂ ਦਾ ਸਤਿਕਾਰ ਕਰੋ। ਪੀਬੀ ਨੜਿਨਵੇਂ, ਕੋਈ ਪੀਬੀ ਅਠਾਨਵੇਂ, ਕੋਈ ਪਤਾ ਨਹੀਂ ਕਿਹੜੇ ਕਿਹੜੇ ਨੰਬਰ ਆਇਆ।
ਬੀਬੀ ਅਠਾਰਾਂ।
ਪੀਬੀ ਅਠਾਰਾਂ। ਸੋ ਮੇਰੀ ਬੇਨਤੀ ਆ ਕਿ ਸਾਰੇ ਬੰਦਿਆਂ ਨੂੰ ਰਾਸਤੇ ਦਿਓ। ਗੁਰਦਾਸਪੁਰੋਂ ਵੀ ਗੱਡੀਆਂ ਕਾਫੀ ਆਈਆਂ।
ਭਾਜੀ, ਇੱਕ ਇੱਕ ਬੰਦਾ, ਇੱਕ ਇੱਕ।
ਮੇਰੀ ਬੇਨਤੀ ਆ,
ਇੱਕ ਇੱਕ ਬੰਦਾ।
ਗੁਰਦਾਸਪੁਰ ਤੋਂ ਸਰਪੰਚ ਸਾਹਿਬ ਨੂੰ ਬੇਨਤੀ ਹੈ, ਬੱਬੂ ਜੀ ਦੇ ਗੱਡੀ ਤੋਂ
ਭਾਈ, ਇੱਧਰ ਨੂੰ ਕਰੀ, ਇੱਧਰ ਨੂੰ ਕਰੀ।
ਗੁਰਦਾਸਪੁਰ ਤੋਂ ਇਕਬਾਲ ਜੀ ਸਾਡੇ ਆਏ ਨੇ, ਬਹੁਤ ਸਤਿਕਾਰ
ਲਾਗੇ ਕਰੀ ਓਏ।
ਸਾਡੇ ਗੁਰਦਾਸਪੁਰ ਤੋਂ ਪ੍ਰਧਾਨ ਜੀ ਆਏ ਨੇ, ਸਤਿਕਾਰਯੋਗ ਨੇ। ਪੀਬੀ ਜ਼ੀਰੋ ਅਠਾਰਾਂ ਨੂੰ ਬਹੁਤ ਸਾਡੇ ਮਹਿਮਾਨ ਨੇ ਵਿਚਾਰੇ ਬਾਹਰੋਂ ਆਏ ਨੇ ਸਾਰੇ। ਤੇ ਜਿੰਨੇ ਵੀ ਸਤਿਕਾਰਯੋਗ ਸਾਥੀ ਸਾਡੇ ਬਾਹਰੋਂ ਆਏ ਨੇ, ਆਮ ਆਦਮੀ ਪਾਰਟੀ ਦੇ ਗੱਡੀਆਂ ਲਾ ਕੇ ਸਾਡੇ ਮਹਿਮਾਨ ਨੇ, ਇਹਨਾਂ ਨੂੰ ਰਸਤਾ ਦੇਈ ਜਾਓ ਮੇਰਾ ਵੀਰ। ਸਾਰੇ ਡੇਰਾ ਬਾਬਾ ਨਾਨਕ ਦੇ ਪਿਆਰ ਕਰਨ ਵਾਲੇ ਲੋਕ ਅੱਜ ਕਾਂਗਰਸ ਪਾਰਟੀ ਦੇ ਨਾਲ ਪੀਬੀ ਜ਼ੀਰੋ ਛੇ ਤੇ ਪੀਬੀ ਜ਼ੀਰੋ ਚਾਰ।
ਭਾਜੀ, ਅਠਾਰਾਂ ਜਲੰਧਰ ਦੀ ਅੱਠ ਨੰਬਰ।
ਅਰਨਾਲਾ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬਾਰਾਂ ਸਾਡੇ ਖਾਲੀ ਕਰਦੇ ਰਸਤੇ, ਉਹ ਦੁੱਖੀ ਦੁੱਖੀ ਰਾਹ ਨਹੀਂ ਦੇਣੀ, ਲੱਖ ਦੇ ਵੱਖਰੀ ਰਾਹ ਨਹੀਂ ਦੇਣੀ। ਤੇਰੀ ਸੋਚ ਦੇ ਅਰਨਾਲਾ, ਤੇਰੀ ਸੋਚ ਦੇ। ਕੋਈ ਗੱਲ ਨਹੀਂ, ਪਤਾ ਹੀ ਹੈ ਸਾਰਾ। ਮੇਰਾ ਵੀਰ, ਸਾਡੇ ਵੀਰਾਂ ਨੂੰ ਬੇਨਤੀ ਆ ਕਿ ਬਹੁਤ ਸਾਰੀਆਂ ਗੱਡੀਆਂ ਸਾਡੇ ਉੱਥੇ ਪੰਜਾਬ ਤੋਂ ਬਾਹਰੋਂ ਆਈਆਂ ਨੇ, ਸਾਡੇ ਮਹਿਮਾਨ ਨੇ, ਉਹਨਾਂ ਨੂੰ ਰਸਤਾ ਦੇਈ ਜਾ ਮੇਰੇ ਵੀਰਾਂ ਨੂੰ। ਕੋਈ ਪੀਬੀ ਨੜਿਨਵੇਂ ਨੰਬਰ ਆ, ਕੋਈ ਪੀਬੀ ਜ਼ੀਰੋ ਅੱਠ ਨੰਬਰ ਆ, ਉਹਨਾਂ ਨੂੰ ਸਤਿਕਾਰ ਕਰੋ, ਸਾਡੇ ਮਹਿਮਾਨ ਆਏ ਨੇ ਬਾਹਰੋਂ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਗੱਡੀਆਂ ਤੋਂ ਮਗਰ ਰੱਖਣੀਆਂ ਮੋਟਰਸਾਈਕਲ। ਦੇਖ ਸਕਦੇ ਅੱਜ ਕਾਂਗਰਸ ਪਾਰਟੀ ਦਾ ਇੱਕ ਇੱਕ ਵੋਟਰ ਅੱਜ ਡੇਰਾ ਬਾਬਾ ਨਾਨਕ ਸਾਹਿਬ ਇੱਕ ਬੰਦਾ ਅੱਜ ਰੋਡ ਸ਼ੋਅ ਦੇ ਵਿੱਚ ਇਹ ਬਾਹਰੋਂ ਕਾਰ ਦੇ ਵੋਟਰ ਲਾ ਕੇ ਦੇਣਗੇ। ਅੱਜ ਕਾਂਗਰਸ ਪਾਰਟੀ ਦੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਪਿਆਰ ਕਰਨ ਵਾਲੇ ਲੋਕ, ਇਸ ਵਿਧਾਨ ਸਭਾ ਹਲਕੇ ਦੇ ਲੋਕ ਆਪ ਮੁਹਾਰੇ ਨਿਕਲ ਕੇ ਇੱਥੇ ਰੋਡ ਸ਼ੋਅ 'ਚ ਮੈਡਮ ਜਤਿੰਦਰ ਕੌਰ ਰੰਧਾਵਾ ਦੀ ਡੁੱਬਦੇ ਬਹੁਤ ਲੋਕ ਅੱਜ ਕਾਂਗਰਸ ਪਾਰਟੀ ਦੇ ਪਿਆਰ ਕਰਨ ਵਾਲੇ ਲੋਕ ਪਹੁੰਚੇ ਨੇ ਜਿਹੜੇ ਬਾਬਾ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬਾਬਾ ਤੇਰੀ ਸੋਚ
ਵੱਡੇ ਭਾਜੀ, ਅੰਦਰ ਨੂੰ ਆ ਜਾਓ ਜਾਂ ਅੰਦਰ ਨੂੰ ਆ ਯਾਰ, ਚੱਲ।
ਲੱਖ ਦੇ ਲੱਖੀ ਸਾਡੇ ਵਾਸਤੇ, ਖਾਲੀ ਕਰਦਾ ਰਾਸਤੇ, ਅਰਨਾਲਾ ਸਾਡੇ ਵਾਸਤੇ, ਖਾਲੀ ਕਰਦਾ ਰਾਸਤੇ।
ਵੀਰ ਬੇਨਤੀ ਆ, ਪੀਬੀ ਜ਼ੀਰੋ ਦੋ, ਪੀਬੀ ਜ਼ੀਰੋ ਛਿਆਲੀ, ਤਰਨਤਾਰਨ, ਅੰਮ੍ਰਿਤਸਰ ਤੋਂ ਬਹੁਤ ਸਾਰੇ ਸਾਡੇ ਸਤਿਕਾਰਯੋਗ ਸਾਥੀ, ਭਾਵੇਂ ਉਹ ਆਮ ਆਦਮੀ ਪਾਰਟੀ ਦੇ ਨੇ, ਦੂਜੇ ਜ਼ਿਲ੍ਹੇ ਤੋਂ ਆਏ ਆ, ਸਾਡੇ ਮਹਿਮਾਨ ਆ, ਉਹਨਾਂ ਨੂੰ ਹੱਥਾਂ ਦੇ ਉਹਨਾਂ ਸਤਿਕਾਰ ਅੱਗੇ ਲਿਆਂਦੇ।
ਜਿੱਤ ਗਿਆ ਵੀ, ਜਿੱਤ ਗਿਆ, ਜਿੱਤ ਗਿਆ ਵੀ, ਜਿੱਤ ਗਿਆ, ਜਿੱਤ ਗਿਆ ਵੀ, ਜਿੱਤ ਗਿਆ, ਆ ਗਿਆ ਵੀ, ਆ ਗਿਆ।
ਸਾਡੇ ਪੰਜਾਬ ਤੋਂ ਅੱਜ ਆਮ ਆਦਮੀ ਪਾਰਟੀ ਦੇ ਇੱਥੇ ਵਰਕਰ ਪਹੁੰਚੇ ਨੇ, ਸਾਰੇ ਸਤਿਕਾਰਯੋਗ ਆ। ਡੇਰਾ ਬਾਬਾ ਨਾਨਕ ਦੀ ਧਰਤੀ ਤੇ ਉਹਨਾਂ ਦਾ ਵੀ ਇੱਥੇ ਆਈ ਜੀ ਆਇਆਂ ਕਰਦੇ ਆ, ਧੰਨਵਾਦ ਕਰਦੇ ਆ। ਕੋਈ ਆਪਣਾ ਸਮਾਂ ਕੱਢ ਕੇ, ਕੋਈ ਬਠਿੰਡੇ ਤੋਂ, ਕੋਈ ਬਟਾਲੇ ਤੋਂ, ਕੋਈ ਅੰਮ੍ਰਿਤਸਰ ਤੋਂ ਇੱਥੇ ਪਹੁੰਚਿਆ, ਲੇਕਿਨ ਕਾਂਗਰਸ ਪਾਰਟੀ ਦੀ ਪਿਆਰ ਕਰਨ ਵਾਲੇ ਲੋਕ, ਡੇਰਾ ਬਾਬਾ ਨਾਨਕ ਦੇ ਲੋਕ ਅੱਜ ਕਾਂਗਰਸ ਪਾਰਟੀ ਦੇ ਇਸ ਰੋਡ ਸ਼ੋਅ 'ਚ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ।
ਪੰਜੇ ਵਾਲਾ ਜਿੱਤੇਗਾ,
ਰੰਧਾਵਾ ਸਾਹਿਬ ਦੇ ਵਾਸਤੇ, ਖਾਲੀ ਕਰਦੋ ਰਾਸਤੇ, ਰੰਧਾਵਾ ਸਾਹਿਬ ਦੇ ਵਾਸਤੇ,
ਪੰਜੇ ਵਾਲਾ ਜਿੱਤੇਗਾ,
ਰੰਧਾਵਾ ਤੇਰੀ ਸੋਚ ਦੇ।
ਪੰਜੇ ਵਾਲਾ ਜਿੱਤੇਗਾ।
ਜਿੱਤ ਗਿਆ ਬਈ, ਜਿੱਤ ਗਿਆ, ਪੰਜੇ ਵਾਲਾ ਜਿੱਤ ਗਿਆ, ਜਿੱਤ ਗਿਆ ਬਈ, ਜਿੱਤ ਗਿਆ, ਪੰਜੇ ਵਾਲਾ ਜਿੱਤ ਗਿਆ, ਜਿੱਤ ਗਿਆ ਬਈ, ਜਿੱਤ ਗਿਆ, ਪੰਜੇ ਵਾਲਾ ਜਿੱਤ ਗਿਆ, ਜਿੱਤ ਗਿਆ ਬਈ, ਜਿੱਤ ਗਿਆ, ਪੰਜੇ ਵਾਲਾ ਜਿੱਤ ਗਿਆ। ਬਾਬਾ ਤੇਰੀ ਸੋਚ ਦੇ ਦੇ ਠੋਕ ਕੇ ਮਾਵਾ ਸਾਡੀ ਬੱਲੇ ਬੱਲੇ, ਸਾਰੇ ਥੱਲੇ ਥੱਲੇ, ਲੁਕੀ ਪਿੱਕੀ ਰਹਿਣ ਨਹੀਂ ਦੇਣੀ, ਅੰਗੜੇ ਬੱਕੀ ਰਹਿਣ ਨਹੀਂ ਦੇਣੀ, ਲੁਕੀ ਪਿੱਕੀ ਰਹਿਣ ਨਹੀਂ ਦੇਣੀ। ਮੇਰੀ ਬੇਨਤੀ ਆ ਕਿ ਖੱਬੇ ਹੱਥ ਪੀਬੀ ਜ਼ੀਰੋ ਸੱਤ, ਪੀਬੀ ਜ਼ੀਰੋ ਦੋ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਸਾਥੀ ਦੂਜੀਆਂ ਜ਼ਿਲ੍ਹਿਆਂ ਤੋਂ ਆਏ ਨੇ, ਇਹ ਸਾਡੇ ਮਹਿਮਾਨ ਨੇ ਸਾਡੇ ਜ਼ਿਲ੍ਹੇ ਦੇ, ਇਹਨਾਂ ਵੀ ਪੈਰਾਂ ਵਸਾ ਦਿਓ। ਇਹ ਦੂਜੇ ਜ਼ਿਲ੍ਹੇ ਤੋਂ ਜਿਹੜੇ ਆਏ ਨੇ, ਇਹਨਾਂ ਦਾ ਵੀ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਆਮ ਆਦਮੀ ਪਾਰਟੀ ਦੇ ਕੋਨੇ ਕੋਨੇ ਪੰਜਾਬ ਤੋਂ ਚੱਲ ਕੇ ਆਏ ਵਰਕਰਾਂ ਦਾ ਵੀ ਸਤਿਕਾਰ ਕਰਨਾ ਸਾਨੂੰ ਸਿਖਾਇਆ ਕਾਂਗਰਸ ਪਾਰਟੀ ਨੂੰ। ਰੰਧਾਵਾ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ, ਰੰਧਾਵਾ ਤੇਰੀ ਸੋਚ ਦੇ, ਤੇਰੇ ਦੇ ਠੋਕ ਕੇ ਲੁਕੀ ਪਿੱਕੀ ਰਹਿਣ ਨਹੀਂ ਦੇਣੀ, ਅਕਲ ਵੱਖੀ ਰਹਿਣ ਨਹੀਂ ਦੇਣੀ, ਲੁਕੀ ਪਿੱਕੀ ਰਹਿਣ ਨਹੀਂ ਦੇਣੀ, ਅਕਲ ਵੱਖੀ ਰਹਿਣ ਨਹੀਂ ਦੇਣੀ, ਖਾਲੀ ਕਰਦੋ ਰਾਸਤੇ, ਰੰਧਾਵਾ ਸਾਡੇ ਵਾਸਤੇ, ਖਾਲੀ ਕਰਦੋ ਰਾਸਤੇ, ਰੰਧਾਵਾ ਸਾਡੀ ਬੱਲੇ ਬੱਲੇ, ਰੰਧਾਵਾ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ, ਰੰਧਾਵਾ ਸਾਡੇ ਵਾਸਤੇ, ਖਾਲੀ ਕਰਦੋ ਰਾਸਤੇ। ਮੇਰੀ ਬੇਨਤੀ ਆ ਕਿ ਮੇਰੇ ਵੀ ਸਾਈਡ ਤੇ ਹੋ, ਆ ਬੋਤਲ ਇੱਕ ਕੋਲਡ ਡਰਿੰਕ ਦੀ ਤੇ ਉੱਤੇ ਬਣਾ ਦਿਓ।
ਨਾਰੇ ਲਾਇਓ ਐਮਐਲਏ ਸਾਹਿਬ ਦੇ। ਓਏ ਭਾਜੀ, ਭਾਜੀ ਦੇ, ਭਾਜੀ ਦੇ ਆਓ।
ਰੰਧਾਵਾ ਸਾਡੀ ਬੱਲੇ ਬੱਲੇ, ਸਾਰੇ ਥੱਲੇ ਥੱਲੇ, ਰੰਧਾਵਾ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ। ਅੱਜ ਦੇ ਕਾਂਗਰਸ ਪਾਰਟੀ ਦੇ ਇਸ ਰੋਡ ਸ਼ੋਅ ਦੇ ਵਿੱਚ ਇੱਕ ਇੱਕ ਵੋਟਰ ਡੇਰਾ ਬਾਬਾ ਨਾਨਕ ਹਲਕੇ ਦਾ ਆਪਣੇ ਆਪ ਨਿਕਲ ਕੇ ਬਾਹਰ ਆਇਆ। ਅੱਜ ਇਹ ਕਿਰਾਏ ਤੇ ਲਿਆਂਦੇ ਲੋਕ ਨਹੀਂ, ਇਹ ਡੇਰਾ ਬਾਬਾ ਨਾਨਕ ਦੇ ਲੋਕ ਨੇ ਜਿਨ੍ਹਾਂ ਨੇ ਤੀਹ ਤਰੀਕ ਨੂੰ ਵੋਟ ਪਾ ਕੇ ਇਸ ਹਲਕੇ ਦਾ ਨਵਾਂ ਵਿਧਾਇਕ ਚੁਣਨਾ। ਜੋ ਲੋਕ ਕਾਂਗਰਸ ਪਾਰਟੀ ਦੇ ਨਾਲ ਨੇ, ਇਹ ਕਿਰਾਏ ਦੇ ਲਿਆਂਦੇ, ਬਾਹਰਲੇ ਜ਼ਿਲ੍ਹੇ ਤੋਂ ਲਿਆਂਦੇ ਲੋਕ ਨਹੀਂ ਆ। ਤੁਸੀਂ ਇਸ ਇਲਾਕੇ ਦੇ ਹੋ, ਤੁਸੀਂ ਇਕੱਲੇ ਇਕੱਲੇ ਨੂੰ ਪਛਾਣਦੇ ਹੋ। ਇਹ ਸਾਰੇ ਡੇਰਾ ਬਾਬਾ ਨਾਨਕ ਹਲਕੇ ਦੀ ਅੱਜ ਕਰੀਮ ਇੱਥੇ ਨਿਕਲ ਕੇ ਆਈ ਆ।
ਆਪਣੇ ਰੋਡ ਸ਼ੋਅ ਦੇ ਵਿੱਚ ਤੇ ਤੁਸੀਂ ਬੇਨਤੀ ਹੈ ਕਿ
ਕਾਂਗਰਸ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਨਾਰਾ ਤੇਰੀ ਸੋਚ ਦੇ ਤੇਰਾ ਦਿਆਂਗੇ ਠੋਕ, ਨਾਰਾ ਤੇਰੀ ਸੋਚ ਦੇ ਤੇਰਾ ਦਿਆਂਗੇ ਠੋਕ, ਨਾਰਾ ਤੇਰੀ ਬੱਲੇ ਬੱਲੇ, ਸਾਰੇ ਥੱਲੇ ਥੱਲੇ, ਨਾਰਾ ਤੇਰੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਆ ਗਿਆ ਭਾਈ, ਆ ਗਿਆ ਪੰਜੇ ਵਾਲਾ, ਆ ਗਿਆ, ਛਾ ਗਿਆ ਭਾਈ, ਛਾ ਗਿਆ, ਛਾ ਗਿਆ, ਛਾ ਗਿਆ ਭਾਈ, ਛਾ ਗਿਆ, ਪੰਜੇ ਵਾਲਾ ਛਾ ਗਿਆ ਅੱਜ। ਸਤਿ ਸ੍ਰੀ ਅਕਾਲ, ਜਿੰਦਾਬਾਦ। ਮੈਂ ਬੇਨਤੀ ਕਰੂੰਗਾ ਮੈਡਮ ਅਮਨ ਚੌਧਰੀ ਜੀ ਕੋਲ ਗੱਡੀ 'ਚ ਆ ਜਾਣਾ। ਆਟੋ ਰੋਕ ਲਓ, ਆਟੋ ਰੋਕ ਲਓ, ਗੱਡੀ ਰੋਕ ਕੇ ਮੈਡਮ ਨੂੰ ਗੱਡੀ ਚੜਾ ਲਿਓ ਆਪਣੇ ਕਰਨ। ਅੱਜ ਇਹ ਠਾਠਾ ਮਾਰਦਾ ਇਕੱਠ, ਇਹ ਕਾਂਗਰਸ ਪਾਰਟੀ ਦਾ ਡੇਰਾ ਬਾਬਾ ਨਾਨਕ ਹਲਕੇ ਦੇ ਵੋਟਰ ਇਸ ਰੋਡ ਸ਼ੋਅ 'ਚ ਸ਼ਮੂਲੀਅਤ ਕੀਤੀ ਆ। ਤੁਸੀਂ ਦੇਖ ਸਕਦੇ ਹੋ ਅੱਜ ਇੱਕ ਇੱਕ ਵੋਟਰ ਡੇਰਾ ਬਾਬਾ ਨਾਨਕ ਹਲਕੇ ਦਾ ਏ। ਜਿੱਥੋਂ ਤੱਕ ਨਜ਼ਰ ਜਾਂਦੀ ਆ, ਕਾਂਗਰਸ ਪਾਰਟੀ ਦਾ ਇੱਕ ਕਾਫਲਾ ਇਹਦਾ ਅੰਤ ਵੀ ਪਿੱਛੇ ਨਜ਼ਰ ਆਉਂਦਾ, ਲੇਕਿਨ ਮੈਨੂੰ ਲੱਗਦਾ ਅੱਜ ਡੇਰਾ ਬਾਬਾ ਨਾਨਕ ਹਲਕੇ ਦਾ ਜਿਹੜਾ ਕਾਂਗਰਸ ਪਾਰਟੀ ਦਾ ਰੋਡ ਸ਼ੋਅ ਆ, ਇਹ ਪਿੱਛੇ ਅੰਤ ਨਜ਼ਰ ਨਹੀਂ ਆ ਰਿਹਾ। ਅੱਜ ਵਿਰੋਧੀਆਂ ਦਾ ਅੰਤ ਕਰਕੇ ਜਾਏਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਇੱਥੇ ਪਹੁੰਚਣ ਦੇ। ਕਾਂਗਰਸ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਾਵਾ ਤੇਰੀ ਸੋਚ ਦੇ
ਬੱਸ ਸਟੈਂਡ ਲਾਗੇ ਮੈਂ ਉਹਨਾਂ ਦੀ ਗੱਡੀ ਜਮਾ ਜਿਹੜੀ ਨਾਲ ਜਾਣ ਡਿਆ
ਬਾਬਾ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ। ਆਟੋ ਗਾੜੀ ਲੰਘਣਾ ਤੇ ਮੇਰਾ ਵੀ ਆਟੋ ਸਾਈਡ ਤੇ ਕਰ ਲਓ, ਰੋਡ ਤੋਂ ਮੇਰੇ ਰੋਡ ਤੋਂ ਸਾਈਡ ਤੇ ਕਰ ਲਓ, ਆਟੋ ਗਾੜੀ ਲੰਘ ਲੈਂਦੇ
ਨਾਲੇ ਬੱਸ ਸਟੈਂਡ ਲਾਗੇ ਆ ਜਾਓ, ਬੱਸ ਸਟੈਂਡ ਲਾਗੇ ਖਲੋਤਾ ਮੈਂ, ਮੇਰੇ ਕੋਲ ਮੋਟਰਸਾਈਕਲ ਨਹੀਂ ਹੈਗਾ, ਮੈਂ ਗੱਡੀ 'ਚ ਹੋ ਗਿਆ। ਉਹ ਮੁੰਡਾ ਖੁੱਲ ਗਿਆ ਉਹਦਾ ਸਾਕੇ ਦਾ, ਪਤਾ ਨਹੀਂ ਕਿੱਥੇ ਰਹਿ ਗਿਆ ਝਿੰਦੇ ਦਾ।
ਆ। ਦੀਨਾ ਨਗਰੀ ਗੱਡੀ ਮਾੜੀ ਸਾਈਡ ਤੇ ਕਰ ਲਓ। ਆ ਮੋਟਰ ਵਾਲੇ ਵੀਰਾਂ ਨੂੰ ਬੇਨਤੀ, ਆਟੋ ਨੂੰ ਲੰਘ ਲੈਂਦੇ। ਮੇਰਾ ਵੀਰ ਡਾਕਟਰ ਸਾਹਿਬ, ਮੇਰਾ ਵੀ ਆਟੋ ਨੂੰ ਤਾਂ ਰਾਹ ਤੇ ਥੋੜ੍ਹਾ ਜਿਹਾ ਕੱਢ ਗਾੜੀ ਕੱਢ। ਕਾਂਗਰਸ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਾਂਗਰਸ ਪਾਰਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਾਰਾ ਤੇਰੀ ਸੋਚ ਦੇ ਤੇਰਾ ਦਿਆਂਗੇ ਠੋਕ, ਰੰਧਾਵਾ ਸਾਡੇ ਵਾਸਤੇ ਹਾਨੀ ਕਰਦੇ ਵਾਸਤੇ, ਰੰਧਾਵਾ ਸਾਡੇ ਵਾਸਤੇ ਹਾਨੀ ਕਰਦੇ ਵਾਸਤੇ। ਨਾਰਾ ਤੇਰੀ ਸੋਚ ਦੇ ਤੇਰਾ ਦਿਆਂਗੇ ਠੋਕ, ਰੰਧਾਵਾ ਸਾਡੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਟੁੱਕੀ ਟੱਕੀ ਰਹਿਣ ਨਹੀਂ ਦੇਣੀ, ਲੱਖ ਦੇ ਵੱਖਰੀ ਰਹਿਣ ਨਹੀਂ ਦੇਣੀ। ਸਿੱਧੇ ਜਾਣ ਦੇ, ਸਿੱਧੇ ਹੀ, ਨਾ ਨਾ ਜਾਣ ਦਿਓ ਗਾੜੀ। ਰੰਧਾਵਾ ਸਾਹਿਬ, ਉਹ ਜਾਣ ਦਿਓ ਗਾਈ, ਜਾਣ ਦੇ ਗਾਈ। ਸ਼ਹਿਰ ਸਾਰੇ ਕੱਢ ਲਓ।
ਉੱਥੇ ਘੁਮਾ ਲੈਨੇ ਆ।
ਜਾਓ ਤਾਂ ਘੁਮਾ ਕੇ ਵਟਾਲਾ ਪਾਂਗਾ ਤੂੰ ਪਾ ਲਓ, ਨਹੀਂ ਤੇ ਫਿਰ
ਸ਼ਰਨ ਫੜ ਯਾਰ, ਭੈਣ ਬਾਂਹ ਥੱਕੀ ਆ।
ਉੱਥੋਂ ਐਂਡ ਤੋਂ ਕਢਾ ਘੁਮਾ ਲਾਂਗੇ ਵਾਪਸ। ਸਾਰਾ ਜਾਣ ਦਿਓ, ਜਿੱਥੇ ਡਿਵਾਈਡਰ ਮੁੱਕਿਆ ਉੱਥੇ ਯੂ ਟਰਨ ਲਵਾਂਗੇ। ਜਿੱਥੇ ਡਿਵਾਈਡਰ ਖਤਮ ਹੋਣਾ ਉੱਥੇ ਯੂ ਟਰਨ ਲਾ ਲਿਓ। ਸਿੱਧਾ ਹੀ ਚਲੋ, ਸਿੱਧਾ ਹੀ।
ਮੈਂ ਬੇਨਤੀ ਕਰਨਾ, ਸਿੱਧਾ ਜਾਣ ਦਿਓ, ਜਿੱਥੇ ਡਿਵਾਈਡਰ ਖਤਮ ਹੋਵੇ ਆਪਾਂ ਯੂ ਟਰਨ ਲੈਣਾ, ਯੂ ਟਰਨ ਸਿੱਧਾ ਜਾਣ ਦਿਓ, ਸਾਰਾ ਸ਼ਹਿਰ ਕੱਢ ਕੇ ਯੂ ਟਰਨ ਲੈਣਾ।
ਮਾੜਾ ਸਾਹਿਬ
ਥੋੜ੍ਹਾ ਅੱਗੇ ਕਰਿਓ, ਥੋੜ੍ਹਾ ਅੱਗੇ ਕਰਿਓ। ਉਹ ਮੋਟਰ ਸਾਈਡ ਤੇ ਇੱਥੇ ਗੱਡੀ ਰੋਕ ਲਓ, ਗੱਡੀ ਥੋੜ੍ਹਾ ਗਲੀ ਕਰਕੇ ਗੱਡੀ ਰੋਕੋ। ਮੈਂ ਬੇਨਤੀ ਕਰੂੰਗਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਿ ਦੋ ਮਿੰਟ ਲਈ ਆਪਣੇ ਡੇਰਾ ਬਾਬਾ ਨਾਨਕ ਦਾ ਹਲਕਿਆਂ ਨੂੰ ਸੰਬੋਧਨ ਕਰਨ। ਥੋੜ੍ਹਾ ਜਿਹਾ ਆਟੋ ਅੱਗੇ ਕਰ ਯਾਰ, ਅੱਗੇ ਕਰ ਯਾਰ, ਅੱਗੇ ਕਰ ਆਟੋ।
ਓਏ ਆਟੋ ਗਾੜੀ ਕਰਾ ਯਾਰ, ਸਾਈਡ ਤੇ ਕਰ। ਹਲੋ,
ਥੋੜ੍ਹਾ ਜਿਹਾ ਅੱਗੇ ਕਰੋ। ਮੈਂ ਬੇਨਤੀ ਕਰੂੰਗਾ ਰੰਧਾਵਾ ਸਾਹਿਬ ਨੂੰ ਵੀ ਦੋ ਮਿੰਟ ਆਪਣੀ ਹਾਜ਼ਰੀ ਲਵਾਉਣ। ਗੱਡੀ ਰੋਕ ਲਓ, ਗੱਡੀ ਰੋਕ ਲਓ,
ਰੋਕ ਲਓ, ਇੱਥੇ ਰੋਕ ਲਓ। ਮਾੜਾ ਸਾਹਿਬ ਤੁਸੀਂ ਲਾਓ ਦੋ। ਓਏ ਤਾਂ ਮਾਈਕ ਦੇ।
ਪਹਿਲਾਂ ਰੰਧਾਵਾ ਸਾਹਿਬ ਲਾ ਲਓ।
ਕਾਂਗਰਸ ਦਾ ਜੁਝਾਰੂ ਵਰਕਰੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਹਾਲੇਲੂਇਆ। ਅੱਜ ਆਮ ਆਦਮੀ ਪਾਰਟੀ ਦਾ ਤੁਸੀਂ ਅੱਜ ਉਹਨਾਂ ਦਾ ਅਖਲਾਕੀ ਜਲੂਸ ਕੱਢ ਦਿੱਤਾ ਜਦੋਂ ਇੱਥੋਂ ਦੀ ਲੰਘਿਆ। ਕਾਂਗਰਸ ਪਾਰਟੀ ਦੀ ਅੱਜ ਦੀ ਜਿਹੜੀ ਇਤਿਹਾਸਕ ਰੈਲੀ ਆ, ਰੋਡ ਸ਼ੋਅ ਆ, ਇਹ ਤੁਹਾਡੀ ਅੱਜ ਦੀ ਜਿੱਤ ਆ। ਤੇਈ ਤਰੀਕ ਨੂੰ ਰਿਜ਼ਲਟ ਬਾਕੀ ਰਹਿ ਗਿਆ। ਸਾਨੂੰ ਆਪਣਾ ਪੰਜਾਬ ਬਚਾਉਣਾ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਮੇਰੇ ਭਰਾ, ਕਿਸੇ ਗੁੰਡੇ ਦੀ ਧਮਕੀ ਤੋਂ ਨਹੀਂ ਡਰਨਾ। ਪੰਜਾਬ ਬਚਾਵਾਂਗੇ, ਪੰਜਾਬ ਬਚਾਉਣਾ। ਇਹ ਝੂਠੇ ਮੁੱਖ ਮੰਤਰੀ ਦੀਆਂ ਗੋਡੀਆਂ ਲਾ ਲਓ। ਇਹ ਜਿਹੜਾ ਕੇਜਰੀਵਾਲ ਕਰਕੇ ਗਿਆ ਇਮਾਨਦਾਰੀ ਤੇ ਬੇਈਮਾਨ ਦਾ ਰੰਧਾਵਾ, ਇਹ ਫੈਸਲਾ ਲੋਕ ਕਰਨਗੇ, ਤੇਰੇ ਬੇਈਮਾਨ ਦੀਆਂ ਚੀਕਾਂ ਕਢਾ ਦੇਣਗੇ। ਭਰਾਓ, ਮੇਰੇ ਨੌਜਵਾਨ ਸਾਥੀਓ, ਤੁਹਾਡੀ ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਸਾਡੇ ਨਾਲ ਚੱਲ ਪਈ ਆ। ਮੈਂ ਜ਼ਿੰਦਗੀ 'ਚ ਤੇ ਮੇਰਾ ਪਰਿਵਾਰ ਤੁਹਾਡਾ ਦੇਣ ਨਹੀਂ ਦੇ ਸਕਦੇ। ਸੋ ਹੁਣ ਹੁਣ ਪੜਾ ਸਾਹਿਬ ਬੋਲਣਗੇ, ਉਹਦੇ ਬਾਅਦ ਭਰਾ ਤੁਹਾਡੀ ਮਿਹਰਬਾਨੀ, ਆਰਾਮ ਨਾਲ ਬੜੀ ਸ਼ਾਂਤੀਪੂਰਵਕ ਆਪਣੇ ਘਰਾਂ 'ਚ ਜਾਣਾ। ਜਿੰਨਾ ਝੰਡਾ ਅੱਜ ਲੱਗਾ, ਇਹ ਦੋ ਹਜ਼ਾਰ ਬਾਈ 'ਚ ਵੀ ਨਹੀਂ ਸੀ ਤੇ ਦੋ ਹਜ਼ਾਰ ਚੌਵੀ 'ਚ ਵੀ ਨਹੀਂ ਸੀ ਜਿਹਨੇ ਤੁਸੀਂ ਅੱਜ ਆਏ ਹੋ।
ਬਹੁਤ ਹੀ
ਆਣਾ ਮੈਗਨੇਟ ਲੱਗਾ, ਉਹ ਤੇ ਲੱਗ ਜੂ। ਨਹੀਂ ਨਹੀਂ, ਉੱਪਰ
ਬਹੁਤ ਹੀ ਸਤਿਕਾਰਯੋਗ ਡੇਰਾ ਬਾਬਾ ਨਾਨਕ ਹਲਕੇ ਦੀ ਸੰਗਤ, ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਬੜੇ ਡਿਸਪਲਿਨ ਢੰਗ ਦੇ ਨਾਲ ਤੁਸੀਂ ਸਾਰਿਆਂ ਨੇ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਦਾ ਜੋ ਰੋਡ ਸ਼ੋਅ ਸੀਗਾ ਉਹ ਤੈਅ ਕੀਤਾ, ਔਰ ਸੱਚੇ ਪਾਤਸ਼ਾਹ ਨੇ ਵੀ, ਬਾਬੇ ਨਾਨਕ ਨੇ ਵੀ ਇਹੋ ਜਿਹੀ ਕਿਰਪਾ ਕੀਤੀ ਕਿ ਸਰਕਾਰ ਦਾ ਰੋਡ ਸ਼ੋਅ ਵੀ ਸਾਹਮਣੇ ਤੇ ਤੁਹਾਡਾ ਰੋਡ ਸ਼ੋਅ ਵੀ ਸਾਹਮਣੇ, ਔਰ ਤੁਸੀਂ ਔਰ ਤੁਸੀਂ ਸਾਰੇ ਡੇਰਾ ਬਾਬਾ ਨਾਨਕ ਦੇ ਵਸਨੀਕ, ਔਰ ਇੱਥੇ ਗੱਡੀਆਂ ਕੋਈ ਪੀਬੀ ਨੜਿਨਵੇਂ, ਕੋਈ ਪੀਬੀ ਅੱਠ, ਕੋਈ ਪੀਬੀ ਅਠਵੰਜਾ, ਕੋਈ ਪੀਬੀ ਗਿਆਰਾਂ, ਸਮਝੋ ਬਾਹਰ ਹੋ ਗਈ ਗੱਲ, ਕੋਈ ਪੀਬੀ ਸੰਤਾਲੀ। ਪਰ ਅਸੀਂ ਸਾਰੇ ਆਮ ਆਦਮੀ ਪਾਰਟੀ ਜਿਹੜੇ ਬਾਹਰਲੇ ਜ਼ਿਲ੍ਹਿਆਂ ਚੋਂ ਜਿੰਨੀਆਂ ਕਿ ਵੀ ਗੱਡੀਆਂ ਆਈਆਂ, ਉਹਨਾਂ ਦਾ ਵੀ ਜੀ ਆਇਆਂ ਆਖਦੇ ਆ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਸਾਡੇ ਮਹਿਮਾਨ ਹੋ। ਠੀਕ ਹੈ, ਜੇ ਇੱਥੇ ਤੁਹਾਡੇ ਕੋਲ ਬੰਦੇ ਘੱਟ ਸੀ, ਉਹ ਲਾਗੂ ਸ਼ਾਗੂ ਸਾਨੂੰ ਕਹਿ ਲੈਂਦੇ, ਏਡੀ ਏਡੀ ਦੂਰੋਂ ਧੁੰਦ ਚੋਂ ਬੁਲਾਇਆ ਲੋਕਾਂ ਨੂੰ। ਤੇ ਇਹ ਪ੍ਰਤੱਖ ਪ੍ਰਮਾਣ ਤੁਸੀਂ ਦੇ ਦਿੱਤਾ। ਉਹਨਾਂ ਦੇ ਵਜ਼ੀਰ, ਉਹਨਾਂ ਦੇ ਵਿਧਾਇਕ ਜਿਹੜੇ ਗੱਡੀ ਤੇ ਚੜ੍ਹ ਕੇ ਵੇਖ ਗਏ ਅੱਜ ਦਾ ਟ੍ਰੇਲਰ ਔਰ ਫਿਲਮ ਜਿਹੜੀ ਆ ਵੀਹ ਤਰੀਕ ਨੂੰ ਇਹਨਾਂ ਨੂੰ ਦਿਖਾ ਦਿਆਂਗੇ। ਔਰ ਨਾਲ ਹੀ ਮੇਰੀ ਸਾਰਿਆਂ ਨੂੰ ਅਪੀਲ ਕਿ ਜਿਹੜੀ ਪਿਛਲੇ ਕਈ ਦਿਨਾਂ ਤੋਂ ਤੁਸੀਂ ਮਿਹਨਤ ਕਰ ਰਹੇ ਹੋ ਔਰ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਰੈਲੀਆਂ ਰੋਜ਼ ਕੱਢ ਰਹੇ ਹੋ, ਮੈਂ ਤਕਰੀਬਨ ਸਾਰੇ ਹਲਕੇ 'ਚ ਗਿਆ, ਔਰ ਜਿਸ ਤਰੀਕੇ ਦੇ ਨਾਲ ਤੁਸੀਂ ਮਾਣ ਬਖਸ਼ਿਆ ਰੰਧਾਵਾ ਸਾਹਿਬ ਦੇ ਪਰਿਵਾਰ ਨੂੰ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਕੱਲ੍ਹ ਦਾ ਦਿਨ ਰਹਿ ਗਿਆ, ਇੱਕ ਇੱਕ ਵੋਟ ਮੈਡਮ ਜਤਿੰਦਰ ਕੌਰ ਰੰਧਾਵਾ ਨੂੰ ਪਾ ਦਿਓ। ਸਾਡੀ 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 ਇਹ ਬਾਈ ਇਲੈਕਸ਼ਨ ਨਹੀਂ ਕੱਲੀ, ਇਹ ਸਾਡੀ ਸੁਖਜਿੰਦਰ ਸਿੰਘ ਰੰਧਾਵਾ ਦੋ ਹਜ਼ਾਰ ਸਤਾਈ ਮੁੱਖ ਮੰਤਰੀ ਪੰਜਾਬ ਬਣੇਗਾ, ਮੁੱਖ ਮੰਤਰੀ ਪੰਜਾਬ। ਔਰ ਇਹ ਵਿਰੋਧੀਆਂ ਨੂੰ ਪਤਾ ਲੱਗ ਜੂ ਕਿ ਪੰਜਾਬ ਦਾ ਮੁੱਖ ਮੰਤਰੀ ਕਿੱਦਾਂ ਦਾ ਹੋਣਾ ਚਾਹੀਦਾ। ਪੰਜਾਬ ਦਾ ਲੀਡ ਕਰਨ ਵਾਲਾ ਬੰਦਾ ਇਮਾਨਦਾਰ ਹੋਣਾ ਚਾਹੀਦਾ। ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ ਜਿਹਨੂੰ ਪੰਜਾਬ ਦੀ ਲੋਕਾਂ ਦੀ ਪੀੜ ਹੋਵੇ। ਪੰਜਾਬ ਦਾ ਮੁੱਖ ਮੰਤਰੀ ਚੁਟਕਲੇ ਸੁਣਾਉਣ ਵਾਲਾ ਨਹੀਂ ਚਾਹੀਦਾ। ਸਾਨੂੰ ਬਹੁਤ ਚੁਟਕਲੇ ਸੁਣਾਏ। ਸੋ ਮੇਰੀ ਬੇਨਤੀ ਆ ਸਾਰੇ, ਖਾਸ ਕਰਕੇ ਇੱਕ ਬੇਨਤੀ ਹੋਰ ਕਰਨ ਲੱਗਿਆ। ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ, ਅਕਾਲੀ ਦਲ ਨੇ ਨਹੀਂ, ਸੌਰੀ, ਲੋਕਲ ਲੀਡਰ ਨੇ ਸਮਰਥਨ ਦਿੱਤਾ। ਕਿਸੇ ਦਾ ਨਿੱਜੀ ਫੈਸਲਾ ਹੋ ਸਕਦਾ, ਮੈਂ ਉਹਦੇ ਤੇ ਟਿੱਪਣੀ ਨਹੀਂ ਕਰਦਾ, ਪਰ ਅਕਾਲੀ ਦਲ ਜਿਹੜੀ ਸਿਰਮੌਰ ਜਿਹਨੂੰ ਕਹਿੰਦੇ ਆ ਪਾਰਟੀ, ਸੁਖਜਿੰਦਰ ਸਿੰਘ ਰੰਧਾਵਾ ਨੇ ਹਮੇਸ਼ਾ ਇਹ ਗੱਲ ਕਹੀ ਆ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਕੋਈ ਵਿਰੋਧੀ 'ਚ ਦਮ ਨਹੀਂ ਜਿਹੜਾ ਇਹ ਗੱਲ ਕਵੇ ਕਿ ਅਕਾਲੀ ਦਲ ਜਿੰਦਾ ਰਹਿਣਾ ਚਾਹੀਦਾ। ਔਰ ਇਹ ਸੁਖਜਿੰਦਰ ਸਿੰਘ ਰੰਧਾਵਾ ਦੀ ਪਿੱਠ ਸੁਣਦੀ ਆ। ਇਹ ਉਹ ਸ਼ਖਸ ਆ ਜਿਹਨੇ ਹਮੇਸ਼ਾ ਸੱਚਾਈ ਤੇ ਪਹਿਰਾ ਦਿੱਤਾ। ਔਰ ਮੇਰੀ ਗੱਲ ਸੁਣੋ ਪਹਿਲਾਂ, ਔਰ ਰੁਕ ਜਾ, ਰੁਕ ਜਾ ਯਾਰ ਇੱਕ ਮਿੰਟ।
ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਮੌਰ ਸੰਸਥਾ ਸਾਡੀ, ਜਿੱਥੇ ਹਰ ਕਾਂਗਰਸੀ ਸਿੱਖ ਦਾ ਵੀ ਸਿਰ ਝੁਕਦਾ, ਜਿੱਥੇ ਹਰ ਪੰਜਾਬ ਦੇ ਵਸਨੀਕ ਦਾ ਸਿਰ ਝੁਕਦਾ, ਉੱਥੋਂ ਹੁਕਮ ਹੋਇਆ ਅਕਾਲੀ ਦਲ ਨੂੰ ਔਰ ਸੁਖਬੀਰ ਸਿੰਘ ਬਾਦਲ ਨੇ ਬਾਈਕਾਟ ਕੀਤਾ ਇਲੈਕਸ਼ਨ ਦਾ। ਇਹ ਅਕਾਲੀ ਦਲ ਨੇ ਸਮਰਥਨ ਨਹੀਂ ਕੀਤਾ, ਇਹ ਨਿੱਜੀ ਸਮਰਥਨ ਹੋਇਆ। ਸੋ ਮੇਰੀ ਬੇਨਤੀ ਆ, ਮੈਨੂੰ ਪਤਾ ਅਸੀਂ ਅਕਾਲੀ ਦਲ 'ਚ ਰਹੇ ਆ, ਅਕਾਲੀ ਦਲ ਦੇ ਹੱਥ ਵੱਢੇ ਜਾਣ ਜਿਹੜੇ ਕੋਰ ਅਕਾਲੀ ਆ, ਕੱਟੜ ਅਕਾਲੀ ਆ, ਉਹ ਤੱਕੜੀ ਤੋਂ ਬਾਹਰ ਵੋਟ ਨਹੀਂ ਪਾਉਂਦੇ, ਭਾਵੇਂ ਨੱਕ ਨਾਲ ਲੀਕਾਂ ਕੱਢ ਲਈਏ। ਔਰ ਜਦੋਂ ਵੋਟ ਪਾਉਣ ਦੀ ਗੱਲ ਆਈ, ਜਿੱਥੇ ਬੌਕਰ ਆ ਗਈ, ਉੱਥੇ ਤੇ ਵੈਸੇ ਹੀ ਕਸੂਮਤ ਆ ਜਾਂਦੀ ਆ, ਉੱਥੇ ਕਿਸੇ ਨੇ ਵੋਟ ਇਹਨਾਂ ਨੂੰ ਐਰਕਾ ਪਾਉਣੀ ਨਹੀਂ। ਉਹ ਉਹ ਤਗੜੇ ਹੋ, ਸੱਚੇ ਪਾਤਸ਼ਾਹ ਨੇ ਮਿਹਰ ਤੁਹਾਡੇ ਤੇ ਕਰ ਦੇਣੀ ਆ। ਸਾਲ ਆ ਗਿਆ ਡੇਢ, ਔਰ ਇਹਨਾਂ ਨੇ ਆ ਕੱਲ ਕੱਲ ਇਹਨਾਂ ਨੇ ਬੜੇ ਦਬਕੇ ਮਾਰੇ ਅਫਸਰਾਂ ਨੇ, ਕਦੀ ਡਿਪੂ ਵਾਲਿਆਂ ਨੂੰ, ਕਦੀ ਕਿਸੇ ਨੂੰ, ਤੇ ਅੱਜ ਕਹਿੰਦੇ ਸੀ ਪੇਸ਼ ਹੋਇਓ। ਅਸੀਂ ਕਿਹਾ ਮੈਂ ਤਾਂ ਰੰਧਾਵਾ ਸਾਹਿਬ ਆਉਣ ਲੱਗੇ ਪੇਸ਼ ਹੋਣ, ਫਿਰ ਇਹ ਕਹਿੰਦੇ ਵੀ ਨਹੀਂ ਨਹੀਂ, ਨਾ ਆਏ, ਲੋੜ ਨਹੀਂ। ਅਜੇ ਜਿੰਦਾ ਸੁਖਜਿੰਦਰ ਸਿੰਘ ਰੰਧਾਵਾ ਤੇ ਜਿੰਦਾ ਤੁਹਾਡਾ ਜਿੰਦਾ ਤੁਹਾਡਾ ਪ੍ਰਧਾਨ, ਇਹਨਾਂ ਨੇ ਬਾਅਦ ਚ ਵੇਖਣ, ਉਹ ਪਹਿਲਾਂ ਨਿਗਾਹ ਜਿਹਾ ਹੀ ਨਹੀਂ ਕਾਬੂ ਆਉਣਾ ਇਹਨਾਂ ਤੋਂ। ਤਗੜੇ ਹੋ, ਉਹ ਵੀਹ ਤਰੀਕ ਨੂੰ ਕੱਲਾ ਕੱਲੀ ਮੋਹਰ ਪੰਜੇ ਦੇ ਨਿਸ਼ਾਨ ਤੇ ਲਾ ਕੇ ਸਾਡੀ ਮਾਤਾ ਮੈਡਮ ਜਤਿੰਦਰ ਕੌਰ ਰੰਧਾਵਾ ਨੂੰ ਜਿਤਾ ਦਿਓ। ਜੇ ਕੱਲਾ ਕੱਲਾ ਵੱਟੇ ਨਾਲ ਭਜਾਤਾ ਸਰਕਾਰ ਵਾਲਾ ਬੰਦਾ ਤੇ ਗੱਲ ਕਰਿਓ। ਸੋ ਮੈਂ ਅਖੀਰ ਚ ਦੋ ਤਿੰਨ ਨਾਰੇ ਲਾਵਾਂਗਾ, ਦੋਵੇਂ ਬਾਹਾਂ ਖੜੀਆਂ ਕਰਕੇ ਆਵਾਜ਼ ਆਉਣੀ ਚਾਹੀਦੀ, ਦੋਵੇਂ ਬਾਹਾਂ ਖੜੀਆਂ ਕਰਕੇ, ਕਿਸੇ ਦੀ ਬਾਂਹ ਥੱਲੇ ਨਹੀਂ ਰਹਿਣੀ ਚਾਹੀਦੀ। ਹੁਣ ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ, ਜੈ ਕਰੋ ਵੀਰ ਬਜਰੰਗੀ, ਜੈ ਕਰੋ ਸ਼ੇਰਾਂਵਾਲੀ ਦਾ, ਜੈ ਕਰੋ ਮਾਂ ਚਿੰਤਪੁਰਨੀ ਦਾ। ਸਾਰਿਆਂ ਨੂੰ ਬੇਨਤੀ ਆ, ਇੱਕ ਮਿੰਟ। ਅੱਜ ਕੁਝ ਕਿਸਾਨ ਵੀ ਆਪਣੇ ਦੁਕਾਨਦਾਰ ਵੀ ਦੱਸ ਰਹੇ ਆ ਕਿ ਸਾਨੂੰ ਇੱਥੇ ਮਾਰ ਤੁਹਾਡੇ ਸੈਂਟਰ ਭਰਨੇ ਆ, ਜਿਹਦੇ ਵੀ ਜ਼ਰੂਰਤ ਆ ਸਾਨੂੰ ਫੋਨ ਕਰਕੇ ਆ ਜਾਓ। ਜਿਹੜੇ ਅਫਸਰ ਨੂੰ ਜ਼ਰੂਰਤ ਆ, ਜਿਹੜੇ ਝਾੜੂ ਵਾਲੇ ਲੀਡਰ ਦੀ ਜ਼ਰੂਰਤ ਆ, ਟਾਈਮ ਦੇ ਕੇ ਆਇਓ। ਟਾਈਮ ਤੁਹਾਡਾ, ਜਿੱਥੇ ਕਹੋਗੇ ਉੱਥੇ ਹਾਜ਼ਰ ਹੋਵਾਂਗੇ, ਕੋਈ ਕੋਈ ਪੈਸਾ ਨਹੀਂ ਅਸੀਂ। ਸਾਰਿਆਂ ਨੂੰ ਬੇਨਤੀ ਹੈ, ਤਗੜੇ ਹੋ ਕੇ। ਅੱਜ ਕੋਈ ਗੈਂਗਸਟਰਾਂ ਦਾ ਫੋਨ ਆ ਰਿਹਾ, ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ, ਗੈਂਗਸਟਰਾਂ ਨੂੰ ਸ਼ਹਿ ਦੇਣਾ।
ਮੈਨੂੰ ਪਤਾ ਲੱਗਾ ਕਿ ਮਾਂਜੇ ਵਾਲੇ, ਬਾਕਰ ਵਾਲੇ ਆ ਭਰਾ ਦੀ ਦੁਕਾਨ ਬੰਦ ਕਰਾਉਣ ਦੇ ਦਬਕੇ ਮਾਰਦੇ ਆ। ਜੇ ਜੁਰਤਾਂ ਦੇ ਆ ਜਾਓ, ਮੈਂ ਉਹਨਾਂ ਦੁਕਾਨ ਤੇ ਜਿਹਦੀ ਜੁਰਤ ਹੈ ਇੱਥੇ ਬੰਦ ਕਰੋ। ਬੰਦੇ ਨੇ ਪੁੱਤ ਬਣਾ ਦੇਣਗੇ ਪੁੱਤ, ਐਵੇਂ ਭੁਲੇਖੇ 'ਚ ਨਾ ਰਿਓ। ਉਹ ਦੂਜੀ ਗੱਲ, ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਅਸੀਂ ਚੂੜੀਆਂ ਨਹੀਂ ਪਾਈਆਂ, ਅਸੀਂ ਸਰਕਾਰਾਂ ਤੋਂ ਬਾਹਰ ਹੋਏ ਹਾਂ ਤੇ ਸਰਕਾਰਾਂ ਵੀ ਲਾਈਆਂ। ਭਾਈ ਇੱਕ ਟਾਈਮ ਪੁੱਤ ਲੈਣੀ ਦੇ ਜਿਹਨੇ ਸਾਡੇ ਵਰਕਰਾਂ ਨੂੰ ਵੇਖਿਆ, ਤੁੰਨ ਕੇ ਰੱਖ ਦੇਗੇ ਤੁੰਨ ਕੇ। ਐਵੇਂ ਭੁਲੇਖਾ ਨਾ ਰੱਖੋ। ਉਹ ਮੇਰੀ ਗੱਲ ਸੁਣ ਲਓ, ਮੈਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਆ ਗਿੱਟਿਆਂ 'ਚ ਡਰ ਨਹੀਂ ਡਰ, ਅਸੀਂ ਵਰਕਰਾਂ ਮਗਰ ਮਰ ਜਾਂਗੇ। ਕੌਣ ਜੀ ਕੌਣ? ਕੋਈ ਗੱਲ ਨਹੀਂ, ਪੁਲਿਸ ਵਾਲਿਆਂ ਨੇ ਜੇ ਕਿਸੇ ਨੇ ਸਾਡੇ ਵਰਕਰਾਂ ਨੂੰ ਵੇਖਿਆ, ਉਹ ਗੱਲ ਸੁਣ ਲਓ, ਮੈਂ ਇੱਕ ਗੱਲ ਕਹਿ ਦਿੰਦਾ, ਜ਼ਿੰਦਗੀ ਦੇ ਵਿੱਚ ਦਸ ਸਾਲ ਰਹੇ ਅਕਾਲੀ ਦਲ ਦੇ ਗਾੜੀ ਜੁੱਟ ਨਾਲ। ਆ ਬੈਠਾ ਸਾਡਾ ਪਿਓ, ਕਿੱਥੇ ਗਿਆ? ਸਰਦਾਰ ਗੁਰਮੀਤ ਸਿੰਘ ਪਾਹੜਾ, ਸਾਡਾ ਪਿਤਾ, ਜਿਹਨੇ ਦਸ ਸਾਲ ਪਰਚੇ ਇਹਨਾਂ ਅਕਾਲੀਆਂ ਨੇ ਝੱਲੇ ਤੇ ਸਾਰਾ ਕੁਝ ਆਪਣੇ ਸਰੀਰ ਤੇ ਹੰਢਾਇਆ। ਤਿੰਨ ਮੁੰਡੇ ਆ, ਤਿੰਨ ਗੁਰਮੀਤ ਸਿੰਘ ਪਾਹੜੇ ਦੇ ਤੇ ਸੁਖਜਿੰਦਰ ਸਿੰਘ ਰੰਧਾਵੇ ਦਾ ਇੱਕ ਬੇਟਾ, ਇਹ ਚਾਰ ਜਣੇ ਨੇ ਚਾਰ, ਤੇ ਜੇ ਚਾਰਾਂ ਚੋਂ ਕਿਸੇ ਵਰਕਰ ਮੇਰਾ ਮਰਨਾ ਪਿਆ, ਮਰ ਜਾਣਾ। ਤੁਹਾਡੇ ਨਾਲ ਤੇ ਤੁਹਾਡੇ ਕਰਕੇ ਉਹ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰ ਨਾਲ ਮੱਥਾ ਕੱਲਾ ਹੀ ਲਾਉਣ ਨੂੰ ਤਿਆਰ ਆ। ਤੁਸੀਂ ਧਰਨੇ ਲਿਓ ਆਪਣੇ ਲੀਡਰ ਦੇ ਮਗਰ, ਅਸੀਂ ਉਹਦੇ ਕੋਲੇ ਆ।
ਉਹ ਅੱਗੇ ਅੱਗੇ,
ਸੌ ਸਰਪੰਚ ਸੌ ਬੰਦਿਆਂ ਦੇ ਘਰ ਰੇਡ ਕੀਤਾ ਅੱਜ, ਜਿੱਥੇ ਰੇਡ ਕਰਨਗੇ।
ਇੱਕ ਹੋਰ ਮੇਰੀ ਗੱਲ ਸੁਣ ਲਓ, ਮੈਂ ਪੁਲਿਸ ਪ੍ਰਸ਼ਾਸਨ, ਐਸਐਸਪੀ ਗੁਰਦਾਸਪੁਰ ਤੇ ਐਸਐਸਪੀ ਬਟਾਲਾ ਦੋਵਾਂ ਨੂੰ ਕਹਿਣਾ ਚਾਹੁੰਦਾ, ਅੱਜ ਰੇਡ ਕਰਿਓ ਗੱਡੀਆਂ ਪੰਜਾਹ ਸੌ ਲੈ ਕੇ, ਜੇ ਉੱਥੇ ਅੰਦਰ ਨਾ ਨਾ ਤੁੰਨਿਆ ਤੁਹਾਨੂੰ ਤਾਂ ਗੱਲ ਕਰਿਓ, ਤੁਸੀਂ ਕਰਿਓ ਰੇਡ ਜਿਹਨੇ ਕਰਨੀ ਆ। ਜਿੱਥੇ ਅਸੀਂ ਗਲਤ ਹੋਵਾਂਗੇ ਠੀਕ ਆ, ਤੇ ਜੇ ਅਨਨੈਸੈਸਰੀ ਪੁਲਿਸਾਂ ਨੇ ਰੇਡ ਕੀਤੀ ਤੇ ਫਿਰ ਆਪਦਾ ਆਪ ਬਚਾ ਕੇ ਰੱਖਿਆ, ਫਿਰ ਧਰਨੇ ਲਾਣੇ ਤੁਸੀਂ ਧਰਨੇ। ਇਸ ਕਰਕੇ ਮੇਰੀ ਬੇਨਤੀ ਆ,
ਕਦੋਂ ਇੱਕ ਇੱਕ ਕਾਲ ਤੇ ਸਾਰੇ ਇੰਨੇ ਤੇ।
ਤੁਸੀਂ ਅੱਜ ਜਿੰਨੇ ਮੇਰੀ ਆਵਾਜ਼ ਸੁਣ ਲਿਓ, ਜਦੋਂ ਇੱਕ ਕਾਲ ਆਈ ਤੁਹਾਨੂੰ ਕਿ ਇਸ ਪਿੰਡ 'ਚ ਪਹੁੰਚਣਾ, ਧੱਕੀਆਂ ਲਵਾ ਦਿਓ, ਤੁਹਾਡੇ ਤੋਂ ਪਹਿਲਾਂ ਹੀ ਪਹੁੰਚੇ ਹੋਵਾਂਗੇ ਇੱਥੇ। ਲੋਕਾਂ ਨੇ ਵੋਟ ਪਾਉਣੀ ਆ, ਇਮਾਨਦਾਰੀ ਨਾਲ ਲੋਕਾਂ ਨੂੰ ਵੋਟ ਪਾਉਣ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਹਾਰਾ ਜਿੱਤਾ ਉਸ ਪਰਮਾਤਮਾ ਦੇ ਹੱਥ, ਹਾਰਾ ਜਿੱਤਾ ਪ੍ਰਭੂ ਨੇ ਦੇਣੀਆਂ। ਉਹ ਜਿਹੜਾ ਜਿਹਨੂੰ ਮਰਜ਼ੀ ਵੋਟ ਪਾਵੇ, ਕਿਸੇ ਨੂੰ ਕਿਸੇ ਦਾ ਡਰ ਨਹੀਂ। ਸਾਡੇ ਕੰਮ ਚੰਗੇ ਆ ਤੇ ਸਾਨੂੰ ਪਾ ਦਿਓ, ਉਹਨਾਂ ਦੇ ਚੰਗੇ ਆ ਉਹਨਾਂ ਨੂੰ ਪਾ ਦਿਓ, ਪਰ ਗੁੰਡਾਗਰਦੀ ਅਸੀਂ ਇੱਥੇ ਚੱਲਣ ਨਹੀਂ ਦੇਣੀ। ਭਾਵੇਂ ਇੱਥੇ ਆ ਜਾਏ ਐਸਐਸਪੀ ਤੇ ਭਾਵੇਂ ਆ ਜਾਏ ਡੀਜੀਪੀ ਤੇ ਭਾਵੇਂ ਮੁੱਖ ਮੰਤਰੀ ਆਪ ਆ ਜਾਏ, ਸਾਨੂੰ ਇਹ ਗੱਲ ਦਾ ਕੋਈ ਡਰ ਨਹੀਂ। ਸੋ ਤਗੜੇ ਹੋਵੋ। ਅਖੀਰ ਦੇ ਵਿੱਚ ਸੁਖਜਿੰਦਰ ਸਿੰਘ ਦੇ ਰੰਧਾਵਾ ਦੇ ਨਾਂ ਦਾ ਨਾਰਾ ਲਾਉਂਗਾ, ਖੁੱਲ੍ਹ ਕਰਕੇ ਦੱਸ ਦਿਓ ਵੀ ਸਾਰੇ ਨਾਲ ਆ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਰਾਓ, ਸਮਝਣ ਦੀ ਲੋੜ ਆ, ਐਮਐਲਏ ਪਹਿਲਾਂ ਵੀ ਬਣਦੇ ਆਏ ਜੇ, ਸੱਤਰ ਸਾਲ ਹੋ ਗਏ ਆ, ਐਮਐਲਏ ਗਾਂਹ ਵੀ ਬਣਨੇ ਆ। ਜਿਹੜੇ ਇਲਾਕੇ ਦਾ ਮੁੱਖ ਮੰਤਰੀ ਬਣ ਜਾਂਦਾ ਨਾ, ਉਸ ਪਾਰਟੀ ਦੇ ਲੋਕ ਜਿਹੜੇ ਉਹ ਇਕੱਲੇ ਪ੍ਰੋਗਰੈਸ ਨਹੀਂ ਕਰਦੇ, ਉਹਨਾਂ ਦੀ ਤਰੱਕੀ ਨਹੀਂ ਹੁੰਦੀ। ਉਸ ਇਲਾਕੇ ਦੇ ਹਰ ਇੱਕ ਬਾਸ਼ਿੰਦੇ ਦੀ ਤਰੱਕੀ ਹੁੰਦੀ ਆ। ਉਸ ਇਲਾਕੇ ਦੀਆਂ ਦੁਕਾਨਾਂ ਦੇ ਰੇਟ ਵਧਦੇ ਆ, ਪ੍ਰਾਪਰਟੀਆਂ ਦੇ ਰੇਟ ਵੱਧ ਜਾਂਦੇ ਆ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਬਠਿੰਡੇ ਦੇ ਵਿੱਚ ਟਿੱਬੇ ਸੀ ਟਿੱਬੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ। ਅੱਜ ਬਠਿੰਡੇ ਦੇ ਵਿੱਚ ਨੁਹਾਰ ਬਦਲ ਗਈ। ਉੱਥੇ ਇਕੱਲੇ ਅਕਾਲੀਆਂ ਦੀ ਨੁਹਾਰ ਨਹੀਂ ਬਦਲੀ, ਸਾਰੀਆਂ ਪਾਰਟੀਆਂ ਦੀ ਨੁਹਾਰ ਬਦਲੀ। ਉੱਥੇ ਹਰ ਬੰਦੇ ਦੀ ਉੱਥੇ ਪ੍ਰਾਪਰਟੀ ਦੇ ਰੇਟ ਵਧੇ ਆ, ਕਾਰੋਬਾਰ ਦੇ ਵਾਧੇ ਹੋਏ ਆ। ਇਸ ਕਰਕੇ ਬੇਨਤੀ ਆ ਕਿ ਤਗੜੇ ਹੋ ਕੇ, ਮੇਰੀ ਸਾਰੇ ਵਰਕਰਾਂ ਨੂੰ ਬੇਨਤੀ ਆ, ਰੰਧਾਵਾ ਸਾਹਿਬ ਹੁਣ ਇੱਥੋਂ ਮੰਦਿਰ 'ਚ ਮੱਥਾ ਟੇਕਣਗੇ, ਉਸ ਤੋਂ ਬਾਅਦ ਸਾਰਿਆਂ ਨੂੰ ਛੁੱਟੀ ਹੈ ਤੇ ਆਪੋ ਆਪਣੇ ਪਿੰਡਾਂ 'ਚ ਜਾ ਕੇ ਮੋਰਚੇ ਲਾ ਲਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਵੇਰ ਦੇ ਨਾਲ ਇੱਥੋਂ ਤੁਰੇ ਜੇ ਡੇਰੇ ਬਾਬਾ ਨਾਨਕ ਤੋਂ। ਤੁਹਾਡੇ ਅੱਗੇ ਸੀਸ ਝੁਕਾਉਂਦੇ ਆ। ਧੰਨਵਾਦ ਤੁਹਾਡਾ ਬਹੁਤ ਬਹੁਤ।